ਮੰਨਾ ਬੱਲ ਨਾਂ ਵਾਲਾ ਨਕੋਦਰ ਦੇ ਏਰੀਏ ਦਾ ਕਬੱਡੀ ਖਿਡਾਰੀ ਅਗਲੀ ਰੇਡ।
ਵਾਹ, ਮੰਨਾ ਬੱਲ ਨੌ ਦੀ ਧਰਤੀ ਦਾ, ਇਹ ਵੀ ਚੋਟੀ ਦਾ ਸਟਾਰ ਹੈ ਸਾਡੀ ਖੇਡ ਕਬੱਡੀ ਦਾ। ਮੰਨਾ ਬੱਲ ਨੌ ਵਾਲਾ ਹੈ। ਖੁਸ਼ੀ ਦਿੜਬੇ ਦਾ ਤਿਆਰ ਹੈ, ਦੀਸ਼ਾ ਲੋਰੀਆ ਤਿਆਰ ਹੈ, ਨਾਲ ਵੇਖਣਾ ਨਹੀਂ ਨੌਜਵਾਨ ਅਮਰਤ ਸ਼ਰਮਾ ਡੱਗਰ ਮਾਰੇ ਦਾ। ਖੁਸ਼ੀ ਤੇ ਵਾਲੇ ਤੇ ਮੰਨੇ ਦੇ ਦਰਮਿਆਨ ਪਈ ਹੋਈ ਟੱਕਰ, ਟੱਕਰ। ਉਹ ਖੁਸ਼ੀ ਦੇ ਐਕਸ਼ਨ, ਐਕਸ਼ਨ ਵੱਖਰੇ ਬਣਾਉਂਦਾ ਨਜ਼ਾਰਾ ਲੋਕਾਂ ਨੂੰ ਕਬੱਡੀ ਪਾਉਣ ਦੇ ਲਈ।
ਕਿ ਦੁੱਲਾ ਦੁੱਲਾ ਹੁੰਦੀ ਏ ਵੀ ਝੂਠ ਕਹੇ ਨਾ ਕਾਲਾ, ਕਿ ਦੁੱਲਾ ਦੁੱਲਾ ਹੁੰਦੀ ਏ ਝੂਠ ਕਹੇ ਨਾ ਕਾਲਾ। ਲਓ ਬੱਗੇ ਪਿੰਡੀਆ ਦੁੱਲਾ, ਲਓ ਕਬੱਡੀ ਪਾਉਣ ਦੇ ਲਈ ਜਿਵੇਂ ਲੋਪੋ ਵਾਲੇ ਨੇ ਆਖਿਆ ਵੀ ਐਬਸਫੋਰਡ ਦੇ ਮੈਚ ਤੋਂ ਬਾਅਦ ਦੁਨੀਆ ਨੂੰ ਇੰਤਜ਼ਾਰ।
ਖੁਸ਼ੀ ਪਿਆਰ ਦੇ ਨਾਲ ਦਰਸ਼ਕ ਵੀਰੋ ਨਜ਼ਾਰਾ ਆਇਆ।
ਬੱਬੂ ਪੱਡਾ, ਭੀਮਾ ਪੱਡਾ, ਸੋਨੂ ਪਿੰਕਾ।
ਦੋ ਹਜ਼ਾਰ ਰੁਪਇਆ jlalpuriye ਪਾਲੇ ਲਈ ਸਰਦਾਰ ਸੁਰਜਨ ਸਿੰਘ ਜੀ ਚੱਠਾ ਵੱਲੋਂ
ਸੌ ਤੇ ਗੋਪਾ ਬੈਂਸ ਕੈਨੇਡੀਅਨ ਸੌ ਡਾਲਰ ਭੇਜਦੇ ਹੋਏ jlalpuriye ਪਾਲੇ ਦੇ ਲਈ।
ਪਾਲੇ ਦੇ ਲਈ ਦੋ ਹਜ਼ਾਰ ਰੁਪਇਆ ਸਰਦਾਰ ਸੁਰਜਨ ਸਿੰਘ ਜੀ ਚੱਠਾ ਵੱਲੋਂ। ਇੱਧਰ ਪਾਲੇ ਦਾ ਜੱਫਾ, ਉਧਰ ਜੱਫਾ ਖੁਸ਼ੀ ਦਿੜਬੇ ਵਾਲੇ ਦਾ ਮੇਰੇ ਵੀਰੋ, ਉਧਰ ਜੱਫਾ ਖੁਸ਼ੀ ਦਿੜਬੇ ਵਾਲੇ ਦਾ।
ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ।
ਖੇਡਦਾ ਦਲੇਰੀ ਨਾਲ ਦੇਖਿਆ ਮੈਂ ਦੁੱਗਾਂ ਵਾਲਾ ਜੱਟ ਬੱਲੀਏ। ਵੀ ਹੋ ਸਕਦਾ ਦੁੱਲੇ ਦੀ ਰੇਡ। ਦੋ ਹਜ਼ਾਰ ਰੁਪਇਆ ਇਸ਼ਾਰੇ ਦੇ ਲਈ ਸਰਦਾਰ ਸੁਰਜਨ ਸਿੰਘ ਜੀ ਚੱਠਾ ਸਾਹਿਬ ਤੇ ਸਮੀ ਚੱਠਾ ਇੰਗਲੈਂਡ ਤੋਂ ਮਾਨ ਸਨਮਾਨ ਪੁੱਜਦੇ ਕਰਦੇ ਆ। ਲਓ ਖੁਸ਼ੀ ਤੇ ਦੁੱਲਾ, ਖੁਸ਼ੀ ਤੇ ਦੁੱਲਾ, ਖੁਸ਼ੀ ਤੇ ਦੁੱਲਾ, ਖੁਸ਼ੀ ਤੇ ਦੁੱਲਾ, ਐਕਸ਼ਨ ਵੱਖਰੇ ਕਬੱਡੀ ਦੇ। ਲਓ ਪਿਆਰ ਦੇ ਨਾਲ ਆਓ ਨਜ਼ਾਰਾ ਮੇਰੇ।
ਜਿਹੜੇ ਫਾਈਨਲ ਦੇ ਵਿੱਚੋਂ ਬੈਸਟ ਹੋਣਗੇ ਦਲੇਰ ਪੱਡਾ ਜੀ, ਫਾਈਨਲ ਦੇ ਵਿੱਚੋਂ ਕੀ ਦਿੱਤਾ ਜਾਊਗਾ?
ਇਕਵੰਜਾ ਇਕਵੰਜਾ ਹਜ਼ਾਰ ਦਿੱਤਾ ਜਾਣਾ ਮੱਖਣ ਜੀ, ਇਕਵੰਜਾ ਇਕਵੰਜਾ ਹਜ਼ਾਰ ਦਿੱਤਾ ਜਾਣਾ।
ਹਜ਼ਾਰ ਹੋਊਗਾ ਜਿਹੜੇ ਬੈਸਟ ਹੋਣਗੇ। ਲਓ ਅਗਲੀ ਕਬੱਡੀ
ਬੰਟੀ ਤੇ ਖੁਸ਼ੀ, ਬੰਟੀ ਤੇ ਖੁਸ਼ੀ, ਬੰਟੀ ਤੇ ਖੁਸ਼ੀ, ਖੁਸ਼ੀ ਦਿੜਬੇ ਵਾਲਾ ਤੇ ਟਿੱਬੇ ਵਾਲਾ, ਟਿੱਬੇ ਵਾਲਾ, ਟਿੱਬੇ ਵਾਲਾ। ਸਵਾਦ ਕਬੱਡੀ, ਕਬੱਡੀ, ਨਜ਼ਾਰਾ ਜੱਫਾ ਟਿੱਬੇ ਵਾਲੇ ਦਾ। ਉਹ ਦਰਸ਼ਕ ਵੀਰੋ ਨਜ਼ਾਰਾ ਤੇ ਇੱਕ ਲਲਕਾਰਾ ਮਾਰਦੇ ਵੱਡਾ ਸਾਰਾ।
ਲਓ ਕਬੱਡੀ ਪਾਉਣ ਦੇ ਲਈ ਕੌਣ ਅੱਗੇ ਵਧਦਾ ਹੋਇਆ ਖਿਡਾਰੀ? ਇਹ ਹੈ ਬੰਟੀ ਟਿੱਬੇ ਵਾਲਾ।
ਵਾਲਾ ਇਹ ਹੈ ਬੰਟੀ ਟਿੱਬੇ ਵਾਲਾ ਮੇਰੇ ਵੀਰੋ, ਇਸ ਲਈ ਕਬੱਡੀ ਪਾ ਰਿਹਾ ਹੈ। ਚਿਰਾਗਦੀਨ ਤਿਆਰ ਹੈ, ਨਾਲ ਖੁਸ਼ੀ ਹੈ, ਨਾਲ ਦੀਸ਼ਾ ਤੇ ਅਮਰਤ। ਖੁਸ਼ੀ ਦਿੜਬੇ ਵਾਲਾ ਇਸ ਵੇਲੇ ਖੁਸ਼ੀ ਤੇ ਬੰਟੀ। ਅੱਜ ਦੁੱਗਾ ਵਾਲਾ ਵੀ ਆਈ ਤੇ ਆਇਆ ਹੋਇਆ ਮੇਰੇ ਵੀਰੋ, ਦੁੱਗਾ ਵਾਲਾ ਵੀ ਆਈ ਤੇ ਆਇਆ ਹੋਇਆ। ਆਹ ਵੇਖੋ ਖੁਸ਼ੀ ਦੇ ਐਕਸ਼ਨ, ਆਹ ਵੇਖੋ ਖੁਸ਼ੀ ਦੇ ਐਕਸ਼ਨ। ਇਧਰ ਅਗਲੀ ਰੇਡ ਬੱਗੇ ਪਿੰਡ ਵਾਲੇ ਦੁੱਲੇ ਦੀ ਪੈ ਗਈ ਮੇਰੇ ਵੀਰੋ, ਅਗਲੀ ਰੇਡ ਬੱਗੇ ਪਿੰਡ ਵਾਲੇ ਦੁੱਲੇ ਦੀ ਪੈ ਗਈ ਹੈ। ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਖਿਡਾਰੀ? ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦਾ। ਲਓ ਬੱਗੇ ਪਿੰਡੀਆ ਦੁੱਲਾ ਇਸ ਵੇਲੇ ਕਬੱਡੀ ਪਾ ਰਿਹਾ। ਚਾਰ ਜਾਫੀ ਤਿਆਰ ਨੇ, ਚੌਂ ਦੇ ਵਿੱਚੋਂ ਕਿਹੜਾ ਕੋਸ਼ਿਸ਼ ਕਰਦਾ? ਗੱਲ ਸਮੇਂ ਦੀ ਪਈ ਹੋਈ ਰੇਡ ਦੇ ਉੱਪਰ। ਲਓ ਦੀਸ਼ਾ ਦਾ ਦਿੜਬੇ ਵਾਲਾ ਖੁਸ਼ੀ।
ਦਿੜਬੇ ਵਾਲਾ ਖੁਸ਼ੀ ਬੱਲੇ ਬੱਲੇ ਕਰਵਾ ਗਿਆ।
ਪਾਲੇ ਦੇ
ਦਿੜਬੇ ਵਾਲਾ ਖੁਸ਼ੀ ਅੱਜ ਭੰਗੜੇ ਪਵਾ ਗਿਆ ਮੇਰੇ ਵੀਰੋ।
ਸੋਨੂ ਜਸਵਿੰਦਰ ਸਿੰਘ ਦਾ ਬੇਟਾ ਬੰਟੀ ਕਬੱਡੀ ਪਾ ਰਿਹਾ ਹੈ। ਲਓ, ਜਸਵਿੰਦਰ ਸਿੰਘ ਦਾ ਬੇਟਾ ਬੰਟੀ ਹੋ ਗਿਆ ਤਿਆਰ ਹੋਈ, ਸੰਗਤਾਂ ਨੂੰ ਕਰਦਾ ਪੂਰਾ ਨਿਹਾਲ ਵੀ, ਰੱਬ ਵੀ ਦਿਆਲ ਤੇ ਸੰਗਤ ਵੀ ਖੁਸ਼ ਨੇ।
ਖੁਸ਼ੀ, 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 ਖੁਸ਼ੀ ਤੇ ਬੰਟੀ, ਖੁਸ਼ੀ ਤੇ ਬੰਟੀ।
ਕਬੱਡੀ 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 ਕਬੱਡੀ।
ਤੇਰੇ ਵਾਲੇ ਨੇ ਕਹਿੰਦੇ ਸਿਰਾ ਲਾਤਾ। ਨਜ਼ਾਰਾ ਵੱਜਿਆ ਪਿਆ ਮੇਰੇ ਵੀਰ। ਇਧਰ ਗਾਂਧਰਾ ਵਾਲਾ ਪੰਮਾ ਸੁੱਖੀ ਬਰਾੜ ਵੀ ਅੱਜ ਤੇ ਕੋਚਾਂ ਦੇ ਐਕਸ਼ਨ ਵੀ ਦੇਖਣ ਵਾਲੇ ਬਣੇ ਪਏ ਆ।
ਪੈਸੇ ਫੜ ਲਓ ਪਲੇਅਰਾਂ ਦੇ, ਬਾਅਦ 'ਚ ਸਾਡੇ ਕੱਪੜੇ ਨਾ ਪਾੜਿਓ।
ਆਓ ਖੁਸ਼ੀ ਦਿੜਬੇ ਵਾਲਾ ਅੱਤ ਕਰਵਾ ਗਿਆ ਮੇਰੇ ਵੀਰੋ। ਖੁਸ਼ੀ ਦੁੱਗਾਂ ਵਾਲਾ ਅੱਜ ਸਿਰਾ ਲਾ ਗਿਆ ਕਿ ਫੈਨ ਜੀ ਦੀ ਵੱਧ ਦੁਨੀਆ।
ਕਹਾਂ ਦਾ ਕਿਸੇ ਤੋਂ ਨਾ ਘੱਟ ਬੱਲੀਏ,
ਫੇਰ ਦਾ ਦਲੇਰੀ ਨਾਲ ਦੇਖਿਆ ਨਾ ਦੁੱਗਾਂ ਵਾਲਾ ਜੱਟ ਬੱਲੀਏ, ਦੁੱਗਾਂ ਵਾਲਾ
ਦੋ ਹਜ਼ਾਰ ਖੁਸ਼ੀ।